ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੈਂ ਮਨਦੀਪ ਸਿੰਘ, IBT Patiala ਤੋਂ। ਤੁਸੀਂ ਇਹ ਵੀਡੀਓ ਜਿਹੜੇ ਦੇਖ ਰਹੇ ਹੋ, ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਸਿਰਫ ਪੇਰੈਂਟਸ ਲਈ ਤੇ ਬੱਚਿਆਂ ਲਈ ਹੈ। ਮੀਨਸ ਪੇਰੈਂਟਸ ਤੇ ਮਾਪੇ ਕਹਿ ਲਓ, ਠੀਕ ਹੈ, ਜਿਨ੍ਹਾਂ ਦੇ ਬੱਚੇ ਹੁਣ 10ਵੀਂ ਕਰ ਚੁੱਕੇ ਹੈ, ਠੀਕ ਹੈ, 10ਵੀਂ ਦੇ ਪੇਪਰ ਹੋ ਚੁੱਕੇ, ਆਲਮੋਸਟ ਬੱਚਾ ਹੁਣ 2-2.5 ਮਹੀਨੇ ਫ੍ਰੀ ਹੋਊਗਾ, ਜਾਂ ਫਿਰ ਬੱਚੇ ਦੇ ਪਲੱਸ 2 ਦੇ ਐਗਜ਼ਾਮ ਹੈ, ਪਲੱਸ 2 ਕਰ ਚੁੱਕੇ ਆ, ਉਹ ਪਲੱਸ 2 ਹੋ ਰਹੀ ਹੈ, ਹੁਣੇ ਐਗਜ਼ਾਮ ਦਿੱਤੇ ਹੈ। ਤਾਂ ਇਹ ਵੀਡੀਓ 'ਚ ਬਣਾਉਣ ਦਾ ਮਕਸਦ ਇਹੀ ਹੈ ਕਿ ਬੱਚਿਆਂ ਲਈ ਕੀ ਕਰਵਾਉਣਾ ਹੈ। ਅੱਜ ਕੱਲ੍ਹ ਦੇਖੋ, ਕੁਝ ਪੇਰੈਂਟਸ ਤੁਹਾਡੇ 'ਚ ਬਹੁਤ ਸਾਰੇ ਹਾਈਲੀ ਐਜੂਕੇਟਡ ਹੈ ਜੀ, ਉਹਨਾਂ ਨੂੰ ਬੱਚਿਆਂ ਦਾ ਪਤਾ ਹੁੰਦਾ ਕੀ ਕਰਵਾਉਣਾ, ਕੀ ਨਹੀਂ ਕਰਵਾਉਣਾ, ਅੱਗੇ ਕਿਹੜੀ ਸਟਰੀਮ 'ਚ ਬੱਚੇ ਨੂੰ ਪਾਉਣਾ ਹੈ, ਕਿਹੜੇ ਕਿਹੜੇ ਗੌਰਮੈਂਟ ਜੋਬ ਬੱਚਾ ਦੇ ਸਕਦਾ ਹੈ, ਕਿਹੜੇ ਨਹੀਂ ਦੇ ਸਕਦਾ। ਇਹ ਬਹੁਤ ਵੱਡੀ ਡਾਊਟਫੁਲ ਚੈਲੰਜ ਹੈ, ਮੀਨ ਚੈਲੰਜਿੰਗ ਟਾਸਕ ਹੈ। ਹੁਣ ਮੈਂ ਮਕਸਦ ਇਹ ਹੈ ਕਿ ਜਿਹੜੇ ਪੇਰੈਂਟਸ ਵਿਚਾਰੇ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਫਿਰ ਜਿਹੜੇ ਪੇਂਡੂ ਏਰੀਏ ਤੋਂ ਪੜ੍ਹੇ ਨਹੀਂ, ਖੇਤੀਬਾੜੀ ਕਰਦੇ ਆ, ਮਜ਼ਦੂਰੀ ਕਰਦੇ ਆ, ਕੁਝ ਵੀ ਕਿਸੇ ਵੀ ਸਟਰੀਮ ਨਾਲ ਜੁੜੇ ਹੋ ਸਕਦੇ ਆ, ਮੀਨ ਤੋਂ ਉਹ ਪੈਸੇ ਤਾਂ ਬੱਚੇ ਨੂੰ ਦੇ ਦਿੰਦੇ ਆ ਜਾਂ ਐਡਮਿਸ਼ਨ ਕਰਵਾਉਣ ਲਈ ਥਾਂ ਥਾਂ ਤੇ ਐਗਰੀ ਹੈਗੇ ਵੀ ਸਾਨੂੰ ਪੈਸੇ ਦੀ ਕੋਈ ਦਿੱਕਤ ਨਹੀਂ, ਅਸੀਂ ਔਖੇ ਸੌਖੇ ਹੋ ਕੇ ਕਿਸੇ ਵੀ ਤਰੀਕੇ ਨਾਲ ਦੇ ਦਾਂਗੇ, ਬਟ ਬੱਚਾ ਸਹੀ ਰਸਤੇ ਤੇ ਜਾ ਰਿਹਾ, ਇਹ ਸਭ ਤੋਂ ਵੱਡੀ ਗੱਲ ਹੈ। ਹੁਣ ਅਸੀਂ IBT Patiala ਨੇ ਇੱਕ ਡਿਸਾਈਡ ਕੀਤਾ ਹੈ ਕਿ ਜਿਨ੍ਹਾਂ ਦੇ ਬੱਚੇ 10ਵੀਂ ਕਰ ਚੁੱਕੇ ਆ, ਹੁਣ ਪੇਪਰ ਦਿੱਤੇ ਆ, ਉਹਨਾਂ ਨੂੰ ਤੁਸੀਂ ਅੱਗੇ ਕਿਹੜੇ-ਕਿਹੜੇ ਕੋਰਸ ਕਰਵਾ ਸਕਦੇ ਹੋ ਤੇ ਕਿਹੜੀ-ਕਿਹੜੀ ਗੌਰਮੈਂਟ ਜੌਬ ਬੱਚਾ ਲੈ ਸਕਦਾ ਜਲਦੀ ਨਾਲ, ਤੇ ਉਸ ਤੋਂ ਇਲਾਵਾ ਉਹਦਾ ਕਿਵੇਂ ਕਿਵੇਂ ਪ੍ਰਪਰੇਸ਼ਨ ਰਹੂਗੀ, ਪੜ੍ਹਾਈ ਦੇ ਨਾਲ ਨਾਲ ਬੱਚਾ ਕਿਵੇਂ ਕਿਵੇਂ ਗੌਰਮੈਂਟ ਜੌਬ ਜਾਂ ਹੋਰ ਸਟਰੀਮ ਦੀ ਤਿਆਰੀ ਕਰ ਸਕਦਾ ਹੈ। ਉਸ ਤੋਂ ਇਲਾਵਾ ਜਿਹੜੇ ਬੱਚੇ ਪਲੱਸ 2 ਕਰ ਚੁੱਕੇ ਆ, ਪਲੱਸ 2 ਕਰਨ ਤੋਂ ਬਾਅਦ ਇਹ ਹੁੰਦਾ ਵੀ ਮੈਡੀਕਲ ਲਈਏ, ਨਾਨ ਮੈਡੀਕਲ ਲਈਏ, ਕਿਹੜੀ ਸਟਰੀਮ ਲਈਏ, ਆਰਟਸ ਕਰੀਏ, ਕਿਹੜੇ ਕਿਹੜੇ ਪੇਪਰ ਅਸੀਂ ਦੇ ਸਕਦੇ ਹਾਂ। ਉਹ ਸਭ ਤੋਂ ਵੱਡੀ ਦਿੱਕਤ ਵਾਲੀ ਗੱਲ ਹੈ, ਉਹ ਪੇਰੈਂਟਸ ਨੂੰ ਕਈ ਵਾਰ ਨਹੀਂ ਸਮਝ ਆਉਂਦੀ ਜਾਂ ਕਈ ਵਾਰੀ ਉਸ ਚੀਜ਼ 'ਚ ਆਪਾਂ ਫਸ ਜਾਂਦੇ ਹਾਂ। ਤਾਂ ਹੁਣ ਬੱਚਾ ਅਲੱਗ-ਅਲੱਗ ਤਰੀਕੇ ਨਾਲ ਜੋ ਗੱਲ ਸੁਣਦਾ ਹੈ, ਉਹਦੇ ਤੇ ਇਹ ਹੈ ਵੀ ਅੱਖਾਂ ਬੰਦ ਕਰਕੇ ਵੀ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ। ਹੁਣ ਜਦੋਂ ਦਾ ਆਈਲੈਟਸ ਦਾ ਕਰੇਜ਼ ਘਟਿਆ, ਬੱਚਾ ਬਾਹਰ ਜਾਣ ਤੋਂ ਥੋੜ੍ਹਾ ਰੁਕਿਆ, ਸਖਤਾਈ ਹੋ ਗਈ, ਕੁਝ ਫੀਸਾਂ ਵੱਧ ਗਈਆਂ, ਤਾਂ ਅਸੀਂ IBT Patiala ਨੇ ਇਹ ਡਿਸਾਈਡ ਕੀਤਾ ਹੈ ਕਿ ਅਸੀਂ ਇਸ ਦੀ counselling ਕਰਾਂਗੇ ਬੱਚੇ ਦੀ। ਸਾਨੂੰ ਅਲੱਗ-ਅਲੱਗ ਪੇਰੈਂਟਸ ਆ ਕੇ ਮਿਲਦੇ ਵੀ ਹੈ, ਤਾਂ ਇਹ counselling ਜਿਹੜੀ ਅਸੀਂ ਤੁਹਾਡੀ ਬੱਚੇ ਦੀ ਕਰਾਂਗੇ, ਇਹ ਹੋ ਸਕਦਾ ਹੈ ਉਹਦੇ ਲਈ ਹੈਲਪਫੁਲ ਹੋਵੇ, ਹੋ ਸਕਦਾ ਸਾਡੀ ਦਿੱਤੀ ਹੋਈ ਸਲਾਹ ਕਿਤੇ ਬਾਹਲੇ ਵਧੀਆ ਕੰਮ ਨਾ ਆਵੇ ਜਾਂ ਫਿਰ ਬਹੁਤ ਜ਼ਿਆਦਾ ਕੰਮ ਆ ਜਾਵੇ। ਮੀਨ ਇਹਦੇ ਲਈ ਅਸੀਂ ਤੁਹਾਡੇ ਬੱਚੇ ਨੂੰ ਤੁਸੀਂ ਸਾਡੇ ਸੈਂਟਰ ਇੱਕ ਵਾਰ ਲੈ ਕੇ ਆਉਣਾ ਹੈ, ਨਾਲ ਲੈ ਕੇ ਆਉਣਾ, ਪੇਰੈਂਟਸ ਵੀ ਨਾਲ ਆਉਣਗੇ ਤੇ ਬੱਚਾ ਵੀ ਨਾਲ ਆਊਗਾ। ਉਹਦੇ ਲਈ ਅਸੀਂ ਤੁਹਾਡੀ ਅੱਧੇ ਪੌਣੇ ਘੰਟੇ ਦੀ counselling ਕਰਾਂਗੇ। ਤੇ ਇੱਕ ਚੀਜ਼ ਹੋਰ, ਇਹ counselling ਦੇ ਕੋਈ ਚਾਰਜ ਨਹੀਂ ਹੋਣਗੇ, ਇਹ ਫ੍ਰੀ ਆਫ ਕਾਸਟ ਹੋਊਗੀ। ਬਟ ਇਹਦੇ ਲਈ ਪਲੀਜ਼ ਇੱਕ ਰਿਕੁਐਸਟ ਹੈ ਸਾਰੇ ਮਾਪਿਆਂ ਨੂੰ, ਤੁਸੀਂ ਕਰਨਾ ਕੀ ਹੈ, ਸਾਡੀ ਦਿੱਤੀ ਹੋਈ ਸਕਰੀਨ ਤੇ ਜਿਹੜੇ ਨੰਬਰ ਤੁਹਾਡੇ ਚੱਲ ਰਹੇ ਹੈ, ਇਹਨਾਂ ਤੇ ਤੁਸੀਂ ਕੰਟੈਕਟ ਕਰਨਾ ਤੇ ਆਪਣੀ ਅਪਾਇੰਟਮੈਂਟ ਬੁੱਕ ਕਰਵਾਉਣੀ ਹੈ। ਬੁੱਕ ਕਰਵਾਉਣ ਦਾ ਮਤਲਬ ਕੀ ਹੈ ਕਿ ਤੁਸੀਂ ਆਓ ਸਾਡੇ ਕੋਲੇ, ਅਸੀਂ ਤੁਹਾਨੂੰ ਸਮਾਂ ਨਾ ਦੇ ਪਾਈਏ, ਇਹ ਵੀ ਅੱਛਾ ਨਹੀਂ ਹੋ ਪਾਊਗਾ। ਤੁਸੀਂ ਆਓ, ਅਸੀਂ ਤੁਹਾਨੂੰ ਪ੍ਰੋਪਰ ਸਮਾਂ ਦੇ ਪਾਈਏ, ਉਹਦੇ ਲਈ ਤੁਸੀਂ ਦਿੱਤੇ ਹੋਏ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਇੱਕ ਵਾਰੀ ਸੰਪਰਕ ਕਰੋ। ਕੋਈ ਵੀ ਦੂਰ ਦੁਰਾਡੇ ਰਹਿੰਦਾ, ਪਿੰਡ 'ਚ ਰਹਿੰਦੇ ਮਾਪੇ ਜਾਂ ਫਿਰ ਜਿਹੜੇ ਖੇਤੀ ਕਰਦੇ ਆ ਜਾਂ ਫਿਰ ਜਿਹਦੇ ਮਜ਼ਦੂਰੀ ਕਰਦੇ ਆ, ਕੋਈ ਗੌਰਮੈਂਟ ਜੌਬ ਕਰਦੇ ਆ, ਅਗਰ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਅੱਗੇ ਕੀ ਕਰਵਾਉਣਾ ਬੱਚੇ ਨੂੰ, ਤਾਂ ਅਸੀਂ ਉਹਦੇ ਲਈ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਪਾ ਰਹੇ ਹਾਂ। ਇਹਦੇ ਕੋਈ ਚਾਰਜ ਨਹੀਂ ਰਹਿਣਗੇ, ਤੁਸੀਂ ਕੋਈ ਫੀਸ ਨਹੀਂ ਦੇਣੀ, ਸਿਰਫ ਅਸੀਂ ਬੱਚੇ ਨੂੰ ਗਾਈਡ ਕਰਾਂਗੇ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਤੁਹਾਨੂੰ ਇਹ ਰਾਹ ਚੁਣਨ 'ਚ ਥੋੜ੍ਹਾ ਸੁਖਾਲਾ ਹੋ ਜੇ ਕਿ ਆਹ ਚੀਜ਼ਾਂ ਅਸੀਂ ਕਰਵਾ ਸਕਦੇ ਹਾਂ। ਅਸੀਂ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਸਰਕਾਰੀ ਨੌਕਰੀਆਂ ਆਉਂਦੀਆਂ, ਕਿਹੜੀ ਬੱਚਾ ਪਲੱਸ 2 ਤੋਂ ਬਾਅਦ ਦੇ ਸਕਦਾ, ਕਿਵੇਂ ਅੱਗੇ ਅੱਗੇ ਗ੍ਰੈਜੂਏਸ਼ਨ ਤੋਂ ਬਾਅਦ ਕਿਹੜੇ ਕਿਹੜੇ ਪੇਪਰ ਭਰ ਸਕਦਾ, ਕਿਹੜੀ ਕਿਹੜੀ ਤਿਆਰੀ ਉਹ ਨਾਲ ਨਾਲ ਕਰ ਸਕਦਾ, ਕਿਵੇਂ ਕਾਲਜ ਦੇ ਨਾਲ ਨਾਲ ਉਹ ਤਿਆਰੀਆਂ ਕਰੂਗਾ, ਇਹ ਸਭ ਚੀਜ਼ਾਂ ਅਸੀਂ ਕਲੀਅਰ ਕਰਾਂਗੇ। ਇਹਦੇ ਨਾਲ ਇੱਕ ਚੀਜ਼ ਹੋਰ ਹੈ ਕਿ ਜਦੋਂ ਬੱਚਾ ਸਹੀ ਰਸਤੇ ਤੇ ਚੱਲ ਰਿਹਾ ਹੋਊਗਾ, ਠੀਕ ਹੈ, ਤਾਂ ਉਹਨੂੰ ਸੌਖਾ ਹੋ ਜਾਊਗਾ ਥੋੜ੍ਹਾ ਰਾਹ ਤੈਅ ਕਰਨਾ। ਅਸੀਂ ਇਸ ਚੀਜ਼ ਦੇ ਲਈ ਬੱਚੇ ਦੇ ਪੂਰੀ ਮਦਦ ਕਰਾਂਗੇ ਤੇ ਉਹ ਮਦਦ ਬੱਚੇ ਲਈ ਲਾਹੇਵੰਦ ਹੋ ਸਕੇ, ਇਹੀ ਸਾਡਾ ਮਕਸਦ ਹੈ। ਅਗਰ ਤੁਸੀਂ ਸਾਡੇ ਨਾਲ ਇਸ ਚੀਜ਼ ਦੀ counselling ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਅਲੱਗ-ਅਲੱਗ ਐਕਸਪਰਟ ਟੀਮ ਹੈਗੀ ਹੈ, ਅਲੱਗ-ਅਲੱਗ ਟੀਚਰ ਹੈ ਸਾਡੇ ਕੋਲੇ, ਜਿਨ੍ਹਾਂ ਨੇ ਵੱਡੇ ਵੱਡੇ ਇੰਸਟੀਚਿਊਟ ਤੋਂ ਕੋਚਿੰਗਾਂ ਲਿੱਤੀਆਂ ਹੋਈਆਂ ਤੇ ਉਸ ਤੋਂ ਇਲਾਵਾ ਉਹਨਾਂ ਨੇ ਅਲੱਗ-ਅਲੱਗ ਕਾਲਜਾਂ 'ਚੋਂ ਡਿਗਰੀਆਂ ਕੀਤੀਆਂ ਹੋਈਆਂ। ਉਹ ਚੀਜ਼ ਇੱਕ ਟੀਚਰ ਤੁਹਾਨੂੰ ਗਾਈਡ ਕਰਨਗੇ ਤੇ ਉਹਦੇ ਨਾਲ ਇਹ ਚੀਜ਼ ਹੈਲਪਫੁਲ ਹੋ ਸਕੂਗੀ। ਅਗਰ ਤੁਸੀਂ ਸਾਨੂੰ ਮਿਲਣਾ ਹੈ ਤਾਂ ਦਿੱਤੇ ਹੋਏ ਸਕਰੀਨ ਨੰਬਰ ਤੇ ਇੱਕ ਵਾਰੀ ਸੰਪਰਕ ਕਰੋ ਜੀ। ਬਾਕੀ ਇਹ ਚੀਜ਼ ਬਿਜ਼ਨਸ ਪਰਪਸ ਲਈ ਨਹੀਂ ਹੈਗੀ, ਇਹ ਫ੍ਰੀ ਆਫ ਕਾਸਟ ਰਹੂਗੀ। ਇਹਦੇ ਲਈ ਤੁਸੀਂ ਆ ਕੇ ਇੱਕ ਵਾਰੀ ਸਾਨੂੰ ਜ਼ਰੂਰ ਮਿਲਿਓ। ਹੋ ਸਕਦਾ ਅਸੀਂ ਇਸ ਤਰੀਕੇ ਨਾਲ ਬੱਚੇ ਨੂੰ ਸਹੀ ਰਾਸਤਾ ਚੁਣਨ ਜਾਂ ਸੇਧ ਦੇਣ 'ਚ ਸਕਸੈਸਫੁਲ ਹੋ ਸਕੀਏ। ਇਸ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।